ਰਨਾਲ ਸਿੰਘ ਕੀ ਲੱਗਦੇ ਨਾਲ ਮੈਂ ਜਿਹੜਾ ਦਾਦਾ ਜੀ ਲੱਗਦਾ ਜਸ਼ਨ ਇਹ ਕਿੱਦਾਂ ਜਿਹੜਾ ਘਰ ਦੇ ਨਾਲ ਵੀ ਬੜੀ سپورਟ ਰਹਿੰਦੀ ਹੈ ਤੇ ਕਿਵੇਂ ਤੁਸੀਂ ਦੀ سپورਟ ਕਰਦੇ ਰਹੇ ਕਿੱਦਾਂ ਸਾਡਾ ਬੱਚਾ ਬਣਾ ਹਏ ਪੜ੍ਹਨ ਤੋਂ ਨਾਲ ਹੀ ਜਮੇ ਸਿੱਖਣ ਲੱਗ ਪਏ ਤੇ ਜਮੇ ਤੇ ਜਾਣ ਦਾ ਨੂੰ ਟਾਈਮ ਤੋਂ ਬੁਰਾ ਮਿਲਦਾ ਰਿਹਾ ਤੇ ਕਰਦਾ ਰਿਹਾ ਕੰਮ ਆਪਣੀ ਮਿਹਨਤ ਕੀਤੀ ਹੋਰੀ ਬੜੀ ਇਹਦਾ ਵੀ ਪੌਜੋਂ ਰਿਟਾਇਰ ਆਇਆ ਹੈ ਉਹਨੇ ਵੀ ਬੜਾ ਸੁਖ ਹੋ ਗਿਆ ਪੈਸੇ ਤੇ ਲੈ ਲਵਾਂ ਕੰਡਾ ਮਤ ਹਾਂਜੀ ਖੁਸ਼ੀ ਬੜੀ ਹੈ ਜੀ ਸਰਕਾਰ ਨੂੰ ਵੀ ਚਾਹੀਦਾ ਬੱਚਿਆਂ ਦੀ ਫੁਰਦੂਦੀ ਮਤ ਕਰੀ ਜਾਈ ਜੀ ਜਿੱਤਰਾ ਨਹੀਂ ਹੋ ਸਕਦਾ ਹਾਂ ਅੱਜ ਕੱਲ ਜਿਹੜੇ ਬੱਚੇ ਜ਼ਿਆਦਾਤਰ ਨਸ਼ਿਆਂ ਦੇ ਵੱਲ ਜਾ ਰਹੇ ਨੇ ਹਨਾ ਕੰਮ ਨਹੀਂ ਕਰਦੇ ਉਹਦੇ ਨੂੰ ਬੜੀ ਹਾਨੀ ਖੁਸ਼ੀ ਹੈ ਜੀ ਬੱਚਾ ਚਲੋ ਇਸ ਲੈਂਡ ਦੇ ਪਿਆਰ ਨਾਲੇ ਨਸ਼ਿਆਂ ਨੂੰ ਜਾਂ ਤੋਂ ਰਹਿਣ ਨਾਲੇ ਹੋਰ ਨਾ ਬੱਚਿਆਂ ਨੂੰ ਸਿੱਖਣਾ ਚਾਹੀਦਾ ਆਪਣੀ ਬੱਚੇ ਨੂੰ ਕਾਰੋਬਾਰ ਬਹੁਤ ਮਾਂ ਪਿਓ ਦਾ ਕਿੰਨਾ ਖਾਤ ਰਹਿਦਾ ਮਾਪਿਆਂ ਦਾ ਕਾਫੀ ਸਾਲ ਹੁੰਦਾ ਹੈ ਬੱਚੇ ਦੀ ਲਗਨ ਹੋਣੀ ਚਾਹੀਦੀ ਹੈ ਫਿਰ ਥੋੜਾ ਮਾਪਿਆਂ ਦੇ ਨਾਲ ਹੋਣਾ ਚਾਹੀਦਾ ਪੂਰਾ ਫਿਰ ਥੋੜਾ ਨਹੀਂ ਪੂਰਾ ਸੇਧ ਹੋਣਾ ਹੈ ਹੌਸਲੇ ਵਾਲੀ ਫੇੜੀ ਤੁਰਦਾ ਜੇ ਮਾਪਿਆਂ ਨਾਲ ਤੇ ਮਾਗ ਨੂੰ ਪੂਰੀ ਪਿਆਰ ਵਾਈ ਬੱਚੇ ਦੀ ਕਰਨੀ ਚਾਹੀਦੀ ਹੈ ਖੁਸ਼ ਹੋ ਬੁੜੇ ਖੁਸ਼ ਹਾਂ ਮੈਂ ਤੇਰਾ ਨਾਮ ਉਹ ਨਟਿਵ ਚੈਂਗਿਆ ਮੈਂ ਪਿੰਡ ਚੌੜਾ ਗਲੰਦ ਰਹਿਣ ਵਾਲਾ ਹਾਂ ਡਿਸਟ੍ਰਿਕਟ ਗੁਰਦਾਸਪੁਰ ਦਾ ਤੇ ਆਪਾਂ ਮੈਂ ਪਬਲਿਕ ਤੇ ਖੇਡਦਾ ਹਾਂ ਮੈਨੂੰ 5 ਸਾਲ ਹੋ ਗਏ ਪ੍ਰੈਕਟਿਸ ਕਰਦੇ ਨੂੰ ਤੇ ਦਸੰਬਰ ਦੇ ਵਿੱਚ ਅੱਡੇ ਟ੍ਰਾਇਲ ਹੋਏ ਸੀਗੇ ਇੰਟਰਨੈਸ਼ਨਲ ਦੇ ਇੰਟਰਨੈਸ਼ਨਲ ਚੈਂਪੀਅਨਸ਼ਿਪ ਵਰਲਡ ਚੈਂ ਆਈ ਡਬਲਯੂ ਪੀਐਸਐਫ ਫੈਡਰੇਸ਼ਨ ਦਾ ਨਾਮ ਹੈ ਤੇ ਜਿਹਦੇ थ्रू ਆਪਾਂ ਗਏ ਸੀਗੇ ਤੇ ਦਸੰਬਰ ਦੇ ਵਿੱਚ ਟ੍ਰਾਇਲ ਹੋਏ ਸੀਗੇ ਅੱਡੇ ਤੇ ਕਿੰਨੀ ਕੰਟਰੀਆਂ ਸੀ ਜਿਨ੍ਹਾਂ ਨਾਲ ਤੁਹਾਡਾ ਮੁਕਾਬਲਾ ਹੈ ਤੁਹਾਡਾ ਮੇਨ ਮੁਕਾਬਲਾ ਕਿਸ ਦੇ ਨਾਲ ਮੇਰੇ ਨਾਲ 12 ਕੰਟਰੀਆਂ ਸੀਗੀਆਂ ਜਿਹੜਾ ਮੇਰੀ ਜਿਹਦੀ ਸੈਕਿੰਡ ਪੋਜੀਸ਼ਨ ਆਈ ਹੈ ਉਹ ਰਾਜਸਥਾਨ ਦਾ ਸੀਗਾ ਜਿਆਦਾ ਮੁਕਾਬਲਾ ਮੇਰੇ ਆ ਦੇ ਨਾਲ ਹੋਇਆ ਅੱਗੇ ਕੀ ਐਮ ਲਾ ਕੇ ਤੱਲੇ ਹੋ ਅਸੀਂ ਤਾਂ ਇਹੰ ਮਤਲਬ ਪਾਵਰ ਲਿਫਟਿੰਗ ਦਾ ਜਿਆਦਾ ਸਕੋਪ ਤਾਂ ਇੱਥੇ ਚਲੋ ਹੈ ਨਹੀਂ ਗੌਰਮੈਂਟ ਵੱਲੋਂ ਇਨੀ ਹੈ ਨਹੀਂ ਆ। ਸਾਨੂੰ سپورਟ ਹੈ ਨਹੀਂ ਇਨੀ ਗੌਰਮੈਂਟ ਵੱਲੋਂ। ਤੇ ਜਿਵੇਂ ਕਿ ਹੁਣ ਅਸੀਂ ਆਪਣਾ ਖਰਚਾ ਜਿੰਨਾ ਸਾਡਾ ਆਪਣਾ ਖਰਚਾ ਕਰਕੇ ਗਏ ਆ। ਗੌਰਮੈਂਟ ਵੱਲੋਂ ਕੋਈ سپورਟ ਨਹੀਂ ਹੈ ਨਹੀਂ। ਪ੍ਰੈਕਟਿਸ ਕਿਦਾਂ ਕਰਦੇ ਨੇ ਉਹ ਮੈਂ। ਅਸੀਂ ਪ੍ਰੈਕਟਿਸ ਮਤਲਬ ਕੋਚ ਦੀ ਵੀ ਇੱਥੇ ਕੋਈ ਹੈ ਨਹੀਂ ਆ। ਗੁਰਦਾਸਪੁਰ ਵਿੱਚ ਕੋਈ ਫੈਸਿਲਿਟੀ ਨਹੀਂ ਆ ਪਾਵਰ ਲਿਫਟਿੰਗ ਕੋਚ ਦੀ। ਅਸੀਂ ਆਪ ਹੀ ਕਰਦੇ ਆਂ ਇੱਥੋਂ ਤੱਕ ਪਹੁੰਚੇ ਤੇ ਮਤਲਬ ਆਪਣੇ ਆਪ ਹੀ ਪਹੁੰਚੇ ਆਂ ਆ ਪ੍ਰੈਕਟਿਸ ਕਰਕੇ। ਕਿੰਨੇ ਕਿੰਨੇ ਜਾਨਾਂ ਨੂੰ ਪਾਗ ਲੈ ਆਸਨੇ ਕਿਨੇ ਪੰਜਾਬ ਦੇ ਆਪਣੇ ਪੰਜਾਬ ਵਿੱਚੋਂ 16 ਜਾਨੇ ਗਏ ਸੀਗੇ ਤੇ ਇੰਡੀਆ ਵਿੱਚੋਂ ਪੰਜਾਬ ਵਿੱਚੋਂ ਤਿੰਨੇ ਜਾਨੇ ਆਹ ਆਪਾਂ ਤੇ ਜਿਹਦੇ ਵਿੱਚੋਂ ਮਤਲਬ 16 ਜਾਨਾਂ ਵਿੱਚੋਂ ਪੰਜ ਜਾਨੇ ਦੀ ਪੋਜੀਸ਼ਨ ਪਈ ਤਿੰਨੇ ਜਾਨਿਆਂ ਦੇ 골ਡ ਮੈਡਲ ਤੇ ਦੋ ਜਾਨਿਆਂ ਦੇ ਬ੍ਰਾਊਂਜ਼ ਮੈਡਲ ਪਈ ਤੁਸੀਂ ਕਿਹੜਾ ਮੈਡਲ ਮੈਨੂੰ ਕੋਲ 골ਡ ਮੈਡਲ ਜੀ ਮੇਰਾ ਨਾਮ ਤਰਨਪ੍ਰੀਤ ਸਿੰਘ ਆ ਮੈਂ ਲੂਣਾਪਿੰਡ ਦਾ ਰਹਿਣ ਵਾਲਾ ਆ ਮੈਂ ਮਤਲਬ ਮੈਨੂੰ ਇਸ ਗੇਮ ਵਿੱਚ ਘੱਟੋ ਘੱਟ ਵੀ 3 ਸਾਲ ਹੋ ਗਏ ਆ ਮੈਂ ਜੁੜਿਆ ਇਸ ਗੇਮ ਵਿੱਚ ਮੈਂ ਮੈਨੂੰ ਹੁਨਰਦੀਪ ਹੀ ਲੈ ਕੇ ਆਇਆ ਇਸ ਗੇਮ ਵਿੱਚ ਤੇ ਆਪਾਂ ਇਕੱਠੇ ਟ੍ਰੇਨਿੰਗ ਕਰਦੇ ਆ ਖ ਆਪਾਂ ਕੋਚਿੰਗ ਲੈਣ ਦੀ ਵੀ ਕੋਸ਼ਿਸ਼ ਕੀਤੀ ਪਰ ਇੱਥੋਂ ਲੁਧਿਆਣਿਆਂ ਕੋਚਿੰਗ ਮਿਲਦੀ ਔਰ ਕਿਤੋਂ ਮਿਲਦੀ ਨਹੀਂ ਤੇ ਆਪਾਂ ਇੱਥੇ ਫਿਰ ਆਪੇ ਕਰਕੇ ਤਿਆਰੀ ਵਗੈਰਾ ਪਹਿਲਾਂ ਵੀ ਆਪਾਂ ਕਾਫੀ ਕੰਪੀਟੀਸ਼ਨ ਖੇਡ ਚੁਕੇ ਆ ਨੈਸ਼ਨਲ ਵਗੈਰਾ ਸਟੇਟ ਵਗੈਰਾ ਪੰਜਾਬ ਖੇਡ ਮੇਲਾ ਵੀ ਖੇਡੇ ਆ ਤੇ ਹੁਣ ਇਹ ਦਸੰਬਰ ਵਿੱਚ ਟ੍ਰਾਇਲ ਹੋਏ ਸੀਗੇ ਇਹ ਜੈਪੁਰ ਵਿੱਚ ਟ੍ਰਾਇਲ ਹੋਏ ਸੀ ਉੱਥੇ ਟ੍ਰਾਇਲ ਕਲੀਅਰ ਕਰਕੇ ਸਾਡੀ ਸਿਲੈਕਸ਼ਨ ਹੋਈ ਜਿਸ ਦਿਨ ਨਾਲ ਅਸੀਂ ਹੁਣ THAILAND ਵਿੱਚ ਖੇਡਣ ਗਏ ਆ ਤੇ ਉੱਥੇ ਜਾ ਕੇ ਹੁਣ ਵਾਈਗੁਰਜੀ ਦੀ ਕਿਰਪਾ ਨਾਲ ਦੋਹਾਂ ਦੇ 골ਡ ਮੈਡਲ ਪਏ ਆ ਪੰਜਾਬ ਦਾ ਇੱਕ ਬੰਗੜ ਮੁੰਡਾ ਸੀ 120 ਕਿਲੋ ਕੈਟਾਗਰੀ ਤੇ ਰਾਜਸਥਾਨ ਦਾ ਇੱਕ ਮੁੰਡਾ ਉਹਦਾ ਵੀ ਜੈਪੁਰ ਜੈਪੁਰ ਦਾ ਰਹਿਣ ਵਾਲਾ ਉਹਦਾ ਵੀ 골ਡ ਮੈਡਲ ਤੇ ਆ ਗਿਆ ਹਾਂਜੀ ਤੇ ਪ੍ਰੈਕਟਿਸ ਵਗੈਰਾ ਕਿਦਾਂ ਕਰਦੇ ਹੋ ਬਸ ਪ੍ਰੈਕਟਿਸ ਵਗੈਰਾ ਇਹ ਦੇ ਹੁਣ ਜਿੱਦਾਂ ਤੁਹਾਨੂੰ ਪਤਾ ਹੈ ਇੰਟਰਨੈਟ ਦਾ ਜਮਾਨਾ ਆ YouTube ਤੋਂ ਸਾਡੇ ਸ਼ਡਿਊਲ ਵਗੈਰਾ ਨਿਕਲ ਜਾਂਦੇ ਆ ਉਸ ਤਰ੍ਹਾਂ ਅਸੀਂ ਸਾਰਾ ਕੀ ਕਦਾ ਸ਼ਡਿਊਲ ਰੱਖਿਆ ਹੋਇਆ ਆ ਕਾਪੀ ਤੇ ਬਣਾ ਕੇ ਕਿਹਰੇ ਦਿਨ ਕਿਹੜੀ ਟ੍ਰੇਨਿੰਗ ਲਵਣੀ ਕਿਹੜੇ ਦਿਨ ਕਿਹੜੀ ਲਵਣੀ ਤੇ ਫਿਰ ਉਸੇ ਹਿਸਾਬ ਨਾਲ ਆਪਾਂ ਟ੍ਰੇਨਿੰਗ ਕਰਦੇ ਕਿਸੇ ਕੋਚ ਤੋਂ ਵੀ ਕੋਚਿੰਗ ਲਈ ਹੈ ਜਾਂ ਸਿੱਧਾ ਤੁਸੀਂ YouTube ਤੋਂ ਨਹੀਂ ਨਹੀਂ ਕੋਚ ਤੋਂ ਅਸੀਂ ਕੋਚਿੰਗ ਨਹੀਂ ਲਈਏ ਆਡਾ ਆਪਣੇ ਤਜਰਬਾ ਆ ਪੀ ਜਿਹੜੀ ਚੀਜ਼ ਗਲਤੀ ਹੁੰਦੀ ਰਹੀ ਆ ਉਹ ਗਲਤੀ ਦਾ ਪਤਾ ਲੱਗਦਾ ਰਿਹਾ ਉਹ ਗਲਤੀ ਨੂੰ ਸੁਧਾਰਦੇ ਰਹੇ ਆ ਉਸ ਤੇ ਗਲਤੀ ਉੱਤੇ ਕੰਮ ਕਰਕੇ ਆਪਾਂ ਫੇਰ ਆਪਣੀ ਜੋ ਵੀ ਡੈੱਡ ਲਿਫਟ ਸਕੁਐਟ ਸਟਰੋਂਗ ਕੀਤੀ ਇਹੀ ਗੇਮ ਦਾ ਗੇਮ ਕਿਉਂ ਚੁਣੀ ਕਿਉਂਕਿ ਹੋਰ ਵੀ ਬੜੀਆਂ ਗੇਮਾਂ ਨੇ ਜਿਹੜੀਆਂ ਅਜੇ ਤੱਕ ਜੇਮ ਸ਼ੁਰੂ ਤੋਂ ਸ਼ੌਂਕ ਇਹੀ ਸੀ ਜਿੰਮ ਦਾ ਤੇ ਬਾਕੀ ਇਹ ਆ ਵੀ ਪਾਵਰ ਲਿਫਟਰਾਂ ਦੇ ਸਰੀਰ ਤੇ ਘਾਟੀ ਹੁੰਦੇ ਬਸ ਜ਼ੋਰ ਚ ਤੇ ਇਹੀ ਚੱਕਰੇ ਆ ਵੀ ਬਸ ਜੇ ਮਜਾ ਆ ਕੇ ਇਹੀ ਹੁੰਦਾ ਵੀ ਸਾਰਿਆਂ ਨੂੰ ਵੱਧ ਭਰ ਚੁੱਕੀ ਹੈ ਵੱਧ ਚੋਕੇ ਵੇਖਣਾ ਵੱਧ ਚੋਕੇ ਵੇਖਣਾ ਜੇਮ 'ਚ ਮੁਕਾਬਲਾ ਹੀ ਰਹਿੰਦਾ ਰਿਹਾ ਸਾਡਾ ਆਪਸ 'ਚ ਜਿੰਨੇ ਵੀ ਮ ਤੇ ਫਿਰ ਓਹ ਧੀ ਹੌਲੀ ਜਦੋਂ ਪਹਿਲਾ ਕੰਪੀਟੀਸ਼ਨ ਸਾਡਾ ਕਾਲਾ ਨੌਰ ਹੋਇਆ ਸੀ ਮੈਂ ਉਦੋਂ 10ਥ ਕਲਾਸ ਵਿੱਚਾਂ ਤੇ ਉਦੋਂ ਮੈਂ ਕੰਪੀਟੀਸ਼ਨ ਖੇਡਿਆ ਤੇ ਉਦੋਂ ਪਹਿਲੇ ਕੰਪੀਟੀਸ਼ਨ 'ਚ ਮੇਰੀ ਪੋਜੀਸ਼ਨ ਕੋਈ ਨਹੀਂ ਪਈ ਉਹੀ ਕੰਪੀਟੀਸ਼ਨ ਇੱਕ ਇਹੋ ਜਿਹਾ ਕੰਪੀਟੀਸ਼ਨ ਜਿੱਤੋਂ ਮੈਂ ਮੋਟੀਵੇਟ ਹੋ ਗਿਆ ਅੱਗੇ ਵੀ ਗੇਮ 'ਚ ਨਾਲ ਜੁੜਿਆ ਤੇ ਹੁਣ ਅੱਗੇ ਵੀ ਮੈਂ ਗੇਮ 'ਚ ਜੁੜਿਆ ਰਹਾਂਗਾ ਤੇ ਸਾਰਾ ਤੁਸੀਂ YouTube ਤੇ ਤੁਸੀਂ ਸਿੱਖਿਆ ਨਹੀਂ ਕੁਝ ਮਤਲਬ ਇਦਾਂ ਬਾਕੀ ਵੀ ਜਿੱਦਾਂ ਕੰਪੀਟੀਸ਼ਨਾਂ ਦੇ ਜਾਂਦੇ ਰਹੇ ਆ ਕੋਚ ਵਗੈਰਾ ਮਿਲਦੇ ਰਹੇ ਆ ਉਹਨਾਂ ਕੋਲ ਸਲਾਹ ਲੈਣਾ ਨਹੀਂ ਸਿੱਖਿਆ ਲੈ ਲੈਣੀ ਕਹਿੰਦੇ ਜਿੱਥੋਂ ਗੁਣ ਮਿਲੇ ਉੱਥੇ ਇਕੱਠ ਫਰਮੇ ਮੀਡੀਆ ਤੋਂ ਇਜਲਾਜ਼ ਹਾਂਜੀ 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 ਇਕੱਠੇ ਫਰੈਂਡ ਹੀ ਸੀ ਸ਼ੁਰੂ ਤੋਂ ਹਾਂਜੀ ਆਪਾਂ ਇੱਕੋ ਸਕੂਲ ਪੜੇ ਆਂ ਸ਼ੁਰੂ ਤੋਂ ਇਕੱਠੇ ਪੜ੍ਹਦੇ ਆਂ ਕਰੀਬੀ ਕੰਪੀਟੀਸ਼ਨ ਵੀ ਇਕੱਠੇ ਗਏ ਨੇ ਕੰਪੀਟੀਸ਼ਨ ਵੀ ਇਕੱਠੇ ਰੱਬ ਦੀ ਮਿਹਰ ਨਾਲ ਸਿਲੈਕਸ਼ਨ ਵੀ ਇਕੱਠਿਆਂ ਦੀ ਹੋਈ ਖੇਡਣ ਵੀ ਇਕੱਠੇ ਗਏ ਹੁਣ 골ਡ ਵੀ ਇਕੱਠਿਆਂ ਦਾ ਪਿਆ ਕੰਪੀਟੀਸ਼ਨ ਜਿੱਤ ਕੇ ਆਏ ਹੋ ਇਹਦੇ ਵਿੱਚ ਸਾਰਾ ਤੁਸੀਂ ਆਪਣੇ ਖਰਚੇ ਦੇ ਉੱਤੇ ਗਏ ਹੋ ਜਾਂ ਕਿਸੇ ਨੇ ਮਦਦ ਨਹੀਂ ਕੀਤੀ ਇਹ ਫੈਡਰੇਸ਼ਨ ਦੀ ਫੀਸ ਹੁੰਦੀ ਆ ਸਾਰੀ ਵੀ ਫੈਡਰੇਸ਼ਨ ਦੀ ਐਂਟਰੀ ਫੀਸ ਵਗੈਰਾ ਵਿੱਚ ਇਹ ਹੋਟਲ ਦਾ ਰਹਿਣ ਸਨ ਤੇ ਬਾਕੀ ਬਾਅਦ ਚ ਸਪਾਂਸਰਸ਼ਿਪ ਲੱਗਦੀ ਆ ਹੁਣ ਵੇਖੋ ਸਪਾਂਸਰਸ਼ਿਪ ਤੇ ਬਾਕੀ ਅੱਗੇ ਆਉਂਦੇ ਜਾਂ ਕਿੰਦਾ ਨਹੀਂ ਰਹਿਦਾ ਸਹਿਯੋਗ ਇਸ ਦੌਰਾਨ ਦਾ ਕੋਈ ਸਰਕਾਰ ਦਾ ਸਹਿਯੋਗ ਤੇ ਇਹੀ ਹੁੰਦਾ ਜਦੋਂ ਗੋਲਡਨ ਦਾ ਬਾਅਦ ਚ ਸਪਾਂਸਰਸ਼ਿਪ ਅਪਲਾਈ ਹੁੰਦੀ ਆ ਤੇ ਹੁਣ ਆਪਾਂ ਜਿੱਦਾਂ ਆਪਣਾ ਸਰਟੀਫਿਕੇਟ ਵਗੈਰਾ ਸਾਰੇ ਡੀਐਸਓ ਹੁੰਦਾ ਤਰਕਰਾਈ ਪਹਿਲਾ ਸਾਰਾ ਆਪ ਦਾ ਗਾਂ ਇਹੀ ਆ ਬਸ ਇਹਦੇ ਨਾਲ ਜੁੜੇ ਰਾਵਾਂਗੇ ਖੇਡ ਦੇ ਨਾਲ ਖੇਡ ਦੇ ਨਾਲ ਜੁੜ ਕੇ ਅੱਗੇ ਜਿੱਦਾਂ ਵੀ ਆ ਬਸ ਖੇਡਣਾ ਹੀ ਆ ਇਹਦੇ ਨੂੰ ਮੈਸੇਜ ਦੋਨਾਂ ਨੂੰ ਜਿਹੜੇ ਅੱਜ ਨੈਕਟ ਬੱਚੇ ਜਿਹੜੇ ਜੂਤ ਨੂੰ ਇਹੀ ਮੈਸੇਜ ਆ ਵੀ ਬਾਕੀ ਵੇਲਰ ਪੁਣਾ ਛੱਡ ਕੇ ਆਪਣੇ ਆਪ ਨੂੰ ਕਿਸੇ ਵੀ ਕੰਮ 'ਚ ਇਹ ਹੀ ਨਹੀਂ ਕਿ ਸਪੋਰਟਸ 'ਚ ਕਿਸੇ ਵੀ ਕੰਮ 'ਚ ਆਪਣੇ ਆਪ ਨੂੰ ਬਿਜ਼ੀ ਕਰੋ ਆਪਣੀ ਲਾਈਫ ਬਿਜ਼ੀ ਕਰੋ ਫੇਰ ਹੀ ਤੁਸੀਂ ਮੋਟੀਵੇਟ ਹੋਵੋਗੇ ਗਲਤੀਆਂ ਤੋਂ ਸਿੱਖੋਗੇ ਤੇ ਫੇਰ ਹੀ ਤੁਸੀਂ ਇਸ ਮਕਾਮ ਤੇ ਪਹੁੰਚੋਗੇ